ਬਾਬਾ ਨੰਦ ਸਿੰਘ ਜੀ ਦਾ ਦੋ ਸੌ ਚੁਹੱਤਰਵਾਂ ਬਚਨ। ਸ਼ਹੀਦੀ ਰੂਹਾਂ ਹਰ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਮਰੇ ਵਿੱਚ ਹਾਜ਼ਰ ਹੋ ਕੇ ਪਹਿਰਾ ਦਿੰਦੀਆਂ ਹਨ। ਬਾਬਾ ਨੰਦ ਸਿੰਘ ਜੀ ਦਾ ਦੋ ਸੌ ਪਚੱਤਰਵਾਂ ਬਚਨ। ਸਭ ਕੁਝ ਘਰ ਵਿੱਚ ਹੀ ਹੈ, ਪਰ ਸਤਸੰਗ ਜ਼ਰੂਰੀ ਹੈ। ਬਾਬਾ ਨੰਦ ਸਿੰਘ ਜੀ ਦਾ ਦੋ ਸੌ ਛਿਹੱਤਰਵਾਂ ਬਚਨ। ਤਸਵੀਰ ਕੇਵਲ ਯਾਦਗਾਰੀ ਲਈ ਤੇ ਮਨ ਦੇ ਟਿਕਾਊ ਲਈ ਹੁੰਦੀ ਹੈ, ਨਾ ਕਿ ਇਸ ਦੀ ਪੂਜਾ ਕਰਦੇ ਹੋਏ ਮੂਰਤੀ ਪੂਜ ਬਣ ਜਾਓ। ਬਾਬਾ ਨੰਦ ਸਿੰਘ ਜੀ ਦਾ ਦੋ ਸੌ ਸਤੱਤਰਵਾਂ ਬਚਨ। ਮੱਥਾ ਟੇਕਣ ਸਮੇਂ ਆਪਣੀ ਭਾਵਨਾ ਮਨ 'ਚ ਰੱਖ ਕੇ ਕੁਝ ਸਮਾਂ ਮੱਥਾ ਹਜ਼ੂਰੀ ਵਿੱਚ ਰੱਖੋ। ਬਾਬਾ ਨੰਦ ਸਿੰਘ ਜੀ ਦਾ ਦੋ ਸੌ ਅਠੱਤਰਵਾਂ ਬਚਨ। ਮਨ ਟਿਕਾਉਣ ਬਾਰੇ ਆਪਣੇ ਇਸ਼ਟ ਦੀ ਮੂਰਤ ਅੱਗੇ ਰੱਖ ਕੇ ਸਵੇਰੇ ਦੋ ਵਜੇ ਇਸ਼ਨਾਨ ਕਰੋ। ਬੈਠ ਕੇ ਬਿਰਤੀ ਇੱਕ ਦੋ ਘੰਟੇ ਲਈ ਉਸ ਤੇ ਟਿਕਾਵੋ। ਹੌਲੀ ਹੌਲੀ ਮਨ ਟਿਕਾਊ ਤੇ ਆ ਜਾਵੇਗਾ।